ਇਲਾਜ ਕਰਾਇਆ ਉਹਨਾਂ ਸਾਡੇ ਸਿਰ ਤੇ ਬਾਲ ਨਹੀਂ ਹੈਗੇ ਜਿੰਨਾ ਸਾਡੇ ਸਿਰ ਤੇ ਕਰ ਜਾ ਠੀਕ ਹੈ ਇਸ ਕਰਕੇ ਨੇ ਮੇਰੇ ਘਰ ਵਾਲੀ ਮਤਲਬ ਕਿ ਦੁਕਾਨ ਤੇ ਲੱਗਦੀ ਤਾਂ ਅਸੀਂ ਕਰ ਜਾ ਫੜ ਫੜ ਕੇ ਇਲਾਜ ਕਰਾਇਆ ਨਹੀਂ ਜਿਹ ਦਿਹਾੜੀਦਾਰ ਹੁੰਦਾ ਸੀ ਕਿਤਾ ਕੁੜੀ ਨੂੰ ਮਾਰ ਲੈਂਦੇ ਇੰਨਾ ਸਾਡਾ ਬੁਰਾ ਹਾਲਤ ਹੈ ਪਾਣੀ ਦੇ ਹਾਲਾਤ ਸਾਡੀ ਅੱਜ ਤੱਕ ਜੇ ਤਾਂ ਵੋਟਾਂ ਆਉਂਦੀਆਂ ਨੇ ਉਹ ਤਾਂ ਸਾਡੇ ਸਾਰੇ ਪੜੀ ਹੱਥ ਲਾਉਂਦੇ ਨੇ ਜਦੋਂ ਜਦੋਂ ਵੋਟਾਂ ਜਦੋਂ ਵੋਟਾਂ ਲੰਘ ਜਾਂਦੇ ਸਾਡੀ ਕੋਈ ਜਾਤ ਨਹੀਂ ਪੁੱਛਦਾ ਵੀ ਤੁਸੀਂ ਪਾਣੀ ਉਬਾਲਿਆ ਹੋ ਪੀਣਾ ਕਿ ਬਗੈਰ ਵਾਲਿਆ ਹੋ ਪੀਣਾ ਇੰਨਾ ਬੁਰਾ ਸਾਡਾ ਹਾਲ ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ ਜੇ ਤੁਹਾਡਾ ਹੱਲ ਨਾ ਹੋਇਆ ਤਾਂ ਅਗਲਾ ਅਗਲਾ ਸੰਘਰਸ਼ ਕੀ ਹੋਏਗਾ ਬਸ ਅਗਲੀ ਵਾਰ ਤੋਂ ਇਹ ਉਸ ਤੋਂ ਬਾਅਦ ਸਾਡਾ ਸਾਰਾ ਨ ਬਾਈਕਟਾ ਸਾਡੀ ਵਸਤੀ ਚ ਕੋਈ ਵੋਟਾਂ ਨਾ ਲਾ ਕੇ ਬੜੀ ਜਿਹੜਾ ਕੋਈ ਸਾਡਾ ਹੱਲ ਕਰ ਦੂਗਾ ਉਹਦੇ ਲਈ ਅਸੀਂ ਵੋਟਾਂ ਹਾਜ਼ਮਦੇ ਸਾਡੀਆਂ ਵਾਸਤੇ ਨਹੀਂ ਅਸੀਂ ਕਿਸੇ ਨੂੰ ਵੋਟ ਐਨਾਂ ਹੀ ਅਸੀਂ ਲਿਖ ਕੇ ਲਾਵਾਂਗੇ ਲੈਣ ਦੇ ਵੀ ਧੂਰੀਆਲੀ ਰੋਡ ਤੇ ਵੀ ਸਾਡੀ ਵਸਤੀ ਚ ਕੋਈ ਵੋਟਾਂ ਲੈਣ ਵਾਸਤੇ ਕੋਈ ਨਾ ਖੜੀ ਆ ਕੇ ਠੀਕ ਹੈ ਜਿਹੜਾ ਕੋਈ ਅਮਰੀਕਾ ਬਸੰਤ ਕਲੋਨੀ ਧੂਰੀ ਜੋ ਕਿ ਸਾਡਾ ਧੂਰੀ ਦਾ ਰਹਿਣ ਵਾਲਾ ਮੈਂ ਜੋ ਕਿ ਸੀਐਮ ਸਿਟੀ ਜਾਣਾ ਜਾਂਦਾ सीएम सिटी ਹੋਣ ਦੇ ਬਾਵਜੂਦ ਸਾਡੇ ਥਲਕੇ ਦਾ ਇੰਨਾ ਬੁਰਾ ਹਾਲ ਹੈ ਜੋ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਮੈਂ ਕਹਿੰਦਾ ਸੀਐਮ ਚਾਹੇ ਉਹਦਾ ਕੋਈ ਵੀ ਫੈਮਿਲੀ ਮੈਂਬਰ ਜਾਂ ਕੋਈ ਛੋਟੇ-ਮੋਟੇ ਅਫਸਰ ਦੀ ਫੈਮਿਲੀ ਮੈਂਬਰ ਨਾ ਕੋਈ ਰਾਜਨੀਤਿਕ ਮੈਂਬਰ ਆ ਕੇ ਸਾਡੇ ਘਰੇ ਇੱਕ ਰਾਤ ਕੱਟ ਜੇ ਵੀ ਅਸੀਂ ਇੱਥੇ ਥੋੜਾ ਖਾਣਾ-ਪਾਣੀ ਖਾਣਾ ਮੈਂ ਕਹਿੰਦਾ ਜਿਉਂਦਾ ਬਰਤਨ ਰੱਖਿਆ ਗਿਆ ਨਾ ਤਾਂ ਕਿ ਉਹ ਇੱਥੇ ਬੈਠ ਕੇ ਰੋਟੀ ਖਾਣ ਦਾ ਦੂਰ ਦੀ ਗੱਲ ਪਕਾਉਣੀ ਵੀ ਔਖੀ ਹੋਈ ਪਈ ਆ ਇੱਥੇ ਤੁਸੀਂ ਦੇਖੋ ਫੋਟੋਆਂ ਲਓ ਕਿੰਨਾ ਬੁਰਾ ਹਾਲਾ ਪਾਣੀ ਦਾ ਬੱਚੇ ਲੰਘਦੇ ਨੇ ਪਾਣੀ ਦੇ ਵਿੱਚ ਸਵੇਰੇ ਸਵੇਰੇ ਲੰਘਦੇ ਨੇ ਸਾਡੇ ਘਰੋਂ ਸਕੂਲ ਘਰੇ ਜਾਂਦੇ ਨੇ ਪਹਿਲਾਂ ਉਸ ਤੋਂ ਬਾਅਦ ਗਵਾਂਡੀਆਂ ਦੇ ਘਰੇ ਜਾ ਕੇ ਪੈਰ ਧੋ ਕੇ ਫੇਰ ਦੁਬਾਰਾ ਸਕੂਲ ਜਾਂਦੇ ਨੇ ਇੰਨਾ ਬੁਰਾ ਹਾਲ ਆ ਤੇ ਬਿਮਾਰੀਆਂ ਕੰਨੀਓ ਇੰਨਾ ਬੁਰਾ ਹਾਲ ਆ 스ਮੈਲ ਮਾਰਦੀ ਆ ਸਾਰਾ ਦਿਨ ਮੈਨੂੰ ਖੁਦ ਨੂੰ 3 ਸਾਲ ਹੋ ਗਏ ਬਿਮਾਰ ਪਏ ਨੂੰ 25-30000 ਰੁਪਏ ਮੈਂ ਕੰਪਨੀ 'ਚ ਕਮਾਉਂਦਾ ਸੀਗਾ ਅੱਜ ਮੈਂ 6000 ਰੁਪਏ ਮੇਰੀ ਘਰ ਵਾਲੀ ਕਮਾਉਂਦੀ ਆ ਤੇ ਉਹੀ ਡਾਕਟਰ ਦੇ ਘਰ ਪੂਰੇ ਹੁੰਦੇ ਨੇ ਜੇ ਕਹੋਂ ਤਾਂ ਮੈਂ ਰਿਪੋਰਟਾਂ ਵੀ ਦਿਖਾ ਸਕਦਾ 4-4000 ਰੁਪਏ ਦੀ 2-2 ਮਹੀਨੇ ਬਾਅਦ 3 ਕਿੱਥੋਂ ਆਇਆ ਇਨਫੈਕਸ਼ਨ ਵਾਲਾ ਕੀੜਾ ਕੋਈ ਉੱਪਰੋਂ ਹਵਾ ਚੋਂ ਤਾਂ ਉੱਡ ਕੇ ਨਹੀਂ ਆਇਆ ਜਾਂ ਪਹਿਲਾਂ ਲਈ ਸਰਕਾਰਾਂ ਮਿਲਦਾ ਆ ਨਹੀਂ ਗਿਆ ਇਹ 15 ਸਾਲੋਂ ਕੇ ਜਿਹੜੇ ਅਸੀਂ ਜੂਝ ਰਹੇ ਆਂ ਇਹ ਗੰਦੇ ਪਾਣੀ ਨਾਲ ਪੀਣ ਵਾਲੇ ਪਾਣੀ ਦੇ ਵਿੱਚ ਕੀੜਾ ਆ ਰਿਹਾ ਹੈਗਾ ਕੋਈ ਚੈਕਿੰਗ ਕਰਨ ਆ ਲੈ ਜਾਂਦਾ ਹਸਤਾਲ ਚੋਂ ਕੂਲਰ ਦਾ ਪਾਣੀ ਸਾਫ਼ ਕਰੋ ਜੀ ਹਫ਼ਤੇ ਬਾਅਦ ਢੋਲ ਚ ਪਾਣੀ ਨਾ ਰੱਖੋ ਜੀ ਹਫ਼ਤੇ ਬਾਅਦ ਸਾਫ਼ ਕਰੋ ਕਿ ਇਹ ਬਾਣੀ ਨਹੀਂ ਦਿਖ ਰਿਹਾ ਉਹਨਾਂ ਨੂੰ ਸਰਕਾਰਾਂ ਨੂੰ ਇਹ ਬਾਣੀ ਨਹੀਂ ਦਿਖ ਰਿਹਾ ਮੈਂ ਕੋਈ ਮੌਕੇ ਦੀ ਸਰਕਾਰ ਨੂੰ ਨਹੀਂ ਕਹਿ ਰਿਹਾ ਜਿਹੜੀਆਂ ਵੀ ਆਈਆਂ ਨੇ ਸਾਰੀਆਂ ਨੂੰ ਕਹਿ ਰਿਹਾ ਸਾਡਾ ਜਿੱਦਾਂ ਅਸੀਂ ਰਹਿਣ ਲੱਗਿਆ ਔਰੇ ਘੱਟੋ ਘੱਟ 30-35 ਸਾਲ ਹੋ ਗਏ ਇੱਥੇ ਨਾ ਤਾਂ ਕੋਈ ਸੀਵਰੇਜ ਦਾ ਹੱਲ ਹੋਇਆ ਨਾ ਕੋਈ ਪੀਣ ਵਾਲੇ ਪਾਣੀ ਦਾ ਹੱਲ ਹੋਇਆ ਬਾਕੀ ਤਾਂ ਬਹੁਤ ਗੱਲਾਂ ਨੇ ਕਰਨ ਵਾਲੀਆਂ ਪਰ ਜਿਹੜਾ ਸਾਡਾ ਮੇਨ ਮੁੱਦਾ ਹੈਗਾ ਪੀਣ ਵਾਲੇ ਪਾਣੀ ਦਾ ਤੇ ਸੀਵਰੇਜ ਦਾ ਜੇ ਹੱਲ ਨਾ ਹੋਇਆ ਤਾਂ ਸਾਡੇ ਮੇਲੇ ਦੇ ਵਿੱਚ 350 ਘਰ ਤੋਂ ਮੈਨੂੰ ਲੱਗਦਾ 150 ਘਰ ਵੀ ਨਹੀਂ ਰਹਿਣਾ ਕਿਉਂਕਿ ਇਹ ਬੰਦੇ ਬਿਮਾਰ ਪੈ ਰਹੇ ਨੇ ਕਿੰਨਾ ਟਾਈਮ ਕੱਟਣੇ 3 ਸਾਲ ਮੈਨੂੰ ਹੋ ਗਏ ਮੈਨੂੰ ਲੱਗਦਾ ਸਾਲ ਖੋਰ ਕੱਟੂ ਮੈਂ ਮਰਨਾ ਹੂੰ ਵੀ ਆ ਮਰਨਾ ਹੂੰ ਵੀ ਆ ਪਰ ਜੇ ਸਾਡਾ ਕੋਈ ਹੱਲ ਨਾ ਹੋਇਆ ਤਾਂ ਰੋਡ ਤੇ ਵੀ ਬੈਠਾਂਗੇ ਚਾਹੇ ਸਾਡੇ ਦੇ ਪਰਚੇ ਹੋ ਜਾਣ ਚਾਹੇ ਕੁਝ ਹੋ ਜਾਣਾ ਜੇ ਸਾਡਾ ਹੱਲ ਨਾ ਹੋਇਆ ਬੱਚਿਆਂ ਪਿੱਛੇ ਸਾਨੂੰ ਚਾਹੇ ਜਾਨ ਦੇਣੀ ਪੈ ਜਾਵੇ ਕੁਝ ਵੀ ਕਰਾਂਗੇ ਅਸੀਂ ਕੀ ਕਹੋਗੇ ਤੁਸੀਂ ਅਸੀਂ ਵਾਰਡ ਨੰਬਰ 1 ਦੇ ਵਸਨੀਕ ਆਏ ਮੈਨੂੰ ਇੱਥੇ ਘੱਟੋ ਘੱਟ 25 ਸਾਲ ਹੋ ਗਏ ਰਹਿੰਦੇ ਨੂੰ ਇੱਥੇ ਕੋਈ ਸਹੂਲਤ ਨਹੀਂ ਹੈਗੀ ਸਾਡੇ 25 ਸਾਲਾਂ ਤੋਂ ਹੀ ਬਸੰਤ ਕਲੋਨੀ ਦੇ ਵਿੱਚ ਵਾਰਡ ਨੰਬਰ 1 ਆ ਕਾਗਜ਼ਾਂ ਦੇ ਵਿੱਚ ਅਸੀਂ ਇੱਕ ਨੰਬਰ ਵਾਰਡ ਚ ਆਉਣੇ ਆ ਵੋਟਾਂ ਵੇਲੇ ਇੱਕ ਨੰਬਰ ਵਾਰਡ ਚ ਆਉਣੇ ਆ ਜਦੋਂ ਕੋਈ ਕੰਮ ਹੁੰਦਾ ਕੋਈ ਸਹੂਲਤ ਹੁੰਦੀ ਆ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਆ ਪਾਣੀ ਖੜਾ ਗਾਇ ਮੀਂਹ ਨਾਲ ਹੀਗਾ ਪਾ ਇਬਾਰਾਮੀ ਨੇ ਦਿਨ ਪਾਣੀ ਐਸੇ ਲੋਟ ਖੜਾ ਰਹਿਣਾ ਜੇ ਕਹਿੰਦੇ ਜਾਣਿਆ ਸਾਰੇ ਕਿਤੇ ਡੇਟਾਂ ਚ ਵੀ ਦਿੱਤਾ ਸਾਡਾ ਉਹ ਵੀ ਮਿਲੇ ਹੋਏ ਆ ਕਹਿੰਦੇ ਹਾਂ ਜੀ ਕੰਮ ਹੋ ਜੂਗਾ ਕੰਮ ਹੋ ਜੂਗਾ ਕੰਮ ਹੋ ਜਾ ਦੇ ਆਮ ਆਦਮੀ ਪਾਰਟੀ ਆਈ ਸੀ ਇਹਨਾਂ ਨੇ ਆਸ਼ਵਾਸਨ ਦਿੱਤਾ ਸੀ ਭਵਨਤਮਨ ਦੇ ਮਹਾਤਾ ਜੀ ਆਏ ਸੀ ਕਿ ਉਹਨੇ ਕਹਿੰਦੇ ਪਹਿਲ ਦੇ ਆਧਾਰ ਤੇ ਛੋਟਾ ਕੰਮ ਕਰਾਵਾਂਗੇ ਜਦੋਂ ਸਾਡੀ ਸਰਕਾਰ ਆਈ ਮੁੜ ਕੇ ਸਾਨੂੰ ਕਿਸੇ ਦਾ ਮੂੰਹ ਨਹੀਂ ਲਗਾਇਆ ਹੁਣ ਕਹਾ ਐਮਸੀ ਦੀਆਂ ਵੋਟਾਂ ਆ ਰਹੀਆਂ ਨੇ ਅਸੀਂ ਸਾਰੇ ਮਹੱਲੇ ਵੱਲੋਂ ਆਮ ਆਦਮੀ ਪਾਰਟੀ ਦਾ ਖਾਸ ਕਰਕੇ ਬਾਈਟਟ ਕਰਾਂਗੇ ਇੱਥੇ ਕੋਈ ਵੋਟ ਮੰਗਣ ਆਵੇ ਨਾ ਨਾ ਸਾਡੇ ਮਹੱਲੇ 'ਚ ਕੋਈ ਬੰਦਾ ਖੜਾਉਣ ਆਮ ਆ ਵੀ ਅਗਲਾ ਸੰਘਰਸ਼ ਕੀ ਅਗਲਾ ਸੰਘਰਸ਼ ਦੇਖਾਂਗੇ ਨਹੀਂ ਫਿਰ ਸਾਡੇ ਦਾ ਹੁਣ ਦੂਤੇ ਹੋਰ ਤਾਂ ਕੋਈ ਨਹੀਂਗਾ ਤੇ ਧਰਨਾ ਲਾਉਣਾ ਪਿਆ ਧਰਨਾ ਲਾਵਾਂਗੇ ਜਿੱਥੇ ਤੱਕ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ ਪਹਿਲਾ ਤਾਂ ਇਹਨਾਂ ਨੂੰ ਇਹ ਪੁੱਛਣਾ ਆ ਹੋਣਾ ਚਾਹੀਦਾ ਸੀਵਰੇਜ ਬੋਰਡ ਨੂੰ ਵੀ ਜਦੋਂ ਪਾਣੀ ਦੀ ਨਿਕਾਸੀ ਕਿਸੇ ਪਾਸੇ ਹੈ ਹੀ ਨਹੀਂ ਤੁਸੀਂ ਪਾਈਪ ਪਾ ਕੇ ਕਿ ਪਾਣੀ ਕਿਉਂ ਛੱਡਿਆ ਕਾਗਜ਼ਾਂ ਦੀ ਸੀਵਰੇਜ ਬਾਤਾਂ ਪਾਈਪ ਪਾ ਤੇ ਗਾਹਨ ਨਿਕਲਦਾ ਹੈ ਨਹੀਂ ਪਾਣੀ ਕਿਤੇ ਉਹਨਾਂ ਦੀ ਪਾਣੀ ਛੱਡਦਾ ਉਹ ਜਦੋਂ ਹੁਣ ਪਾਈਪ ਭਰ ਗਏ ਪਾਣੀ ਬਾਹਰ ਨਿਕਲੀ ਜਾਂਦਾ ਉਹਦੇ ਨਾਲੋਂ ਜ਼ਿਆਦਾ ਵਾਰ ਆਹ ਬੁਰਾਹਣ ਹੋਣਾ। ਤੁਹਾਨੂੰ ਜਿਹੜਾ ਮਕਸਦ ਹੈ ਇੱਥੇ ਮਿਲ ਕੀ ਕਾਗਜ਼ਾਂ ਦੇ ਵਿੱਚ ਜਿਹੜੇ ਸੀਵਰੇਜ ਨੂੰ ਪਾਦੇ ਤੇ ਆਪਾਂ ਸਪਲਾਈ ਅੱਗੇ ਹੈ। ਹਾ ਸਪਲਾਈ ਅੱਗੇ ਹੈ ਨਹੀਂ ਪਾਣੀ ਉਹ ਜਿਹੜਾ ਸੀਵਰੇਜ ਪਾਇਆ ਦੀਗਾ ਉਹ ਪੈ ਪਰ ਕੇ ਪਾਣੀ ਨਾਲ ਹੁਣ ਪਾਣੀ ਓਵਰਫਲੋ ਹੋ ਰਿਹਾ ਕਿੱਥੇ ਜਾਵੇ ਕਮੇਟੀ ਵਾਲਿਆਂ ਨੂੰ 20 ਦਿਨ ਆਵਾਜ਼ ਆਸੀ 10 ਦਿਨਾਂ ਬਾਅਦ ਫੋਨ ਕਰਦੇ ਆ ਮਹੀਨਾ ਵੀ ਨਾ ਹੁੰਦੀ ਆਉਂਦੇ ਟੈਂਕਰ ਕੱਢਣ ਵਾਸਤੇ ਕਹਿੰਦੇ ਟੈਂਕਰ ਕੱਢ ਕੇ ਵੀ ਇੱਥੇ ਢੋਲ ਜਾਂਦੇ ਨੇ ਕੱਢ ਕੇ ਵੀ ਲੈ ਕੇ ਜਾਂਦੇ ਕੱਢ ਕੇ ਵੀ ਇੱਥੇ ਢੋਲ ਜਾਂਦੇ ਨੇ ਭੱਲੇ ਦੇ ਵਿੱਚ ਹੀ ਹੋ। ਐਨਾ ਕੀ ਕਿ ਇਹ ਸੀ ਕਿ ਕਹਿੰਦੇ ਸਾਨੂੰ ਬਹੁਤ ਸਮਾਂ ਹੋ ਗਿਆ ਬਹੁਤ ਸਮਾਂ ਹੋ ਗਿਆ ਹੁਣ ਤਾਂ ਸਾਡੇ ਕੋਲੇ ਬਾਕੀ ਕੋਈ ਨਹੀਂ ਰਹੀ ਹੈਗੀ ਕਹਿਣ ਬਾਰੇ ਹੁਣ ਤਾਂ ਸਾਡੀ ਇਹ ਬੇਨਤੀ ਹੈ ਵੀ ਜੇ ਸਾਡੀ ਗੱਲ ਸੁਣ ਲੈਣ ਨੇੜੇ ਹੋ ਕੇ ਅਗਰ ਨਹੀਂ ਇਹ ਨਹੀਂ ਪਤਾ ਵੀ ਸਾਨੂੰ ਸੰਗਤ ਸਿੱਥੇ ਕਿੱਥੇ ਚੱਕਣਾ ਪਵੇ ਅਸੀਂ ਰੇਲ ਵੀ ਰੋਕ ਸਕਦੇ ਆ ਅਸੀਂ ਰੋਡ ਵੀ ਰੋਕ ਸਕਦੇ ਆ ਇਹ ਨਹੀਂ ਪਤਾ ਅਸੀਂ ਦੋ ਦਿਨ ਬੈਠੀਏ ਚਾਰ ਦਿਨ ਬੈਠੀਏ ਅਸੀਂ ਬੱਚੇ ਸਾਡੇ ਘਰਾਂ ਦੇ ਵਿੱਚ ਜਾ ਕੇ ਦੇਖ ਰਹੇ ਜਿਹੜੇ ਚੁੱਲਿਆਂ ਦੇ ਵਿੱਚ ਪਾਣੀ ਪੈ ਰਿਹਾ ਉਹਦੇ ਵਿੱਚ ਅਸੀਂ ਖਾਣਾ ਬਣਾ ਕੇ ਕਿਵੇਂ ਖਾਈ ਸਾਨੂੰ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦਾ ਵੀ ਕੋਈ ਹੱਲ ਨਹੀਂ ਹੋ ਰਿਹਾ ਪਾਣੀ ਚਾਪਣ ਹਨ ਸਾਨੂੰ ਇੰਨੇ ਜਿਹੇ ਬਿਮਾਰੀਆਂ ਲੱਗੀਆਂ ਹੋਈਆਂ ਨੂੰ ਕੋਈ ਸੁਣ ਦੱਸ। ਪਾਣੀ ਪੀਣ ਵਾਲੇ ਦਾ ਸਪਲਾਈ ਜਦ ਹੁੰਦੀ ਆ ਉਹਦੇ ਵਿੱਚ ਵੀ ਬਰੀਕ ਕੀੜੇ ਆਉਂਦੇ ਨੇ ਉਹੀ ਪਾਣੀ ਅਸੀਂ ਪੀਂਦੀ ਆ। ਆ ਜਿਹੜਾ ਪਾਣੀ ਆ ਸਾਡੇ ਬੱਚੇ ਸਕੂਲ ਨਹੀਂ ਜਾ ਰਹੇ ਬੱਸਾ ਟੇਡੀਆਂ ਹੋ ਜਾਂਦੀਆਂ ਉਹਨੀਆਂ। ਅਗਰ ਬੱਚਿਆਂ ਨੂੰ ਜੇ ਲੈ ਕੇ ਜਾਣੇ ਐਡਰਸਾ ਪਾਈ ਹੁੰਦੇ ਨੇ ਡੱਗ ਪਾ ਦੇਣਗੇ। ਬਾਰ-ਬਾਰ ਕਿੱਥੋਂ ਉਹਨਾਂ ਦੇ ਐਡਰਸਾ ਬਣ ਗਏ ਸੀ ਬੱਚੇ। ਸਾਡਾ ਕਹਿਣ ਦਾ ਮਕਸਦ ਇਹ ਹੈ ਵੀ ਜੇ ਸਾਡੇ ਇਹ ਪਾਣੀ ਦਾ ਕੋਈ ਸਰਕਾਰ ਹੱਲ ਕਰ ਦੇ ਤਾਂ ਆਂਤਮਾਨ ਦੀ ਮਾਂ ਵੀ ਆ ਕੇ ਗਈ ਹੈ ਹੋਰ ਵੀ ਬੰਦੇ ਆਏ ਨੇ ਵੋਟਾਂ ਲੈਣ ਵੇਲੇ ਬੜੀ ਸਾਨੂੰ ਕਾਪੜਾ ਦਿੰਦੇ ਨੇਗੇ ਬੜੇ ਮਿੱਠੀਆਂ ਗੋਲੀਆਂ ਦਿੰਦੇ ਨੇ ਪਰ ਉਹਨਾਂ ਦਾ ਹੱਲ ਕੋਈ ਨਹੀਂ ਮਿੱਠੀਆਂ ਗੋਲੀਆਂ ਦੇ ਕੇ ਤੁਰ ਜਾਂਦੇ ਨੇ ਕਹਿ ਦਿੰਦੇ ਨੇ ਤੁਹਾਡਾ ਕੰਮ ਪਹਿਲੇਦਾਰ ਤੇ ਦੂਜੇਦਾਰ ਤੇ ਦਫ਼ਤਰਾਂ ਚ ਜਾਂਦੇ ਨੇ ਦਫ਼ਤਰਾਂ ਚ ਕੁਝ ਨਹੀਂ ਵਾਹੀ ਅਗਰ ਇਹ ਹੀ ਸਾਡੀ ਬੇਨਤੀ ਹੈ ਵੀ ਇਹ ਅਗਰ ਸਾਡਾ ਕੰਮ ਪਣਦਾ ਸਾਡਾ ਸਰਕਾਰਾਂ ਨਾਲ ਸਮਝੌਤਾ ਨਹੀਂ ਕੋਈ ਸਮਝੌਤਾ ਠੀਕ ਹੋ ਜੇ ਪਰ ਬੰਦਾ ਲੈ ਕੇ ਕਾਫੀ ਦੇਖੋ ਅਸੀਂ ਉਸ ਇਲਾਕੇ ਦੇ ਵਿੱਚ ਖੜੇ ਆਂ ਉਸ ਹਲਕੇ ਦੇ ਵਿੱਚ ਖੜੇ ਆਂ ਜਿੱਥੇ ਮਾਨਯੋਗ ਮੁੱਖ ਮੰਤਰੀ ਐਮ ਐਲ ਏ ਬਣ ਕੇ ਗਿਆ ਔਰ ਰਿਕਾਰਡ ਤੋੜ ਬੂਟਾ ਨਾਲ ਜਿੱਤ ਕੇ ਗਿਆ ਔਰ ਇਹੀ ਲੋਕ ਨੇ ਜਿਹੜੇ ਉਰੇ ਦੇ ਵਸਿੰਦੇ ਆ ਇਹਨਾਂ ਨੇ ਜਿਤਾ ਕੇ ਭੇਜਿਆ ਤੇ ਉਹ ਕਲੇ ਆਮ ਆਦਮੀ ਪਾਰਟੀ ਦੇ ਨਹੀਂ ਹੈਗੇ ਉਹ तमाम ਸਾਰੀਆਂ ਪਾਰਟੀਆਂ ਦੇ ਔਰ ਸ਼ਹਿਰ ਦੇ ਵਿੱਚ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਸਾਰੇ ਅਵਾਰਡਾਂ ਵਿੱਚ ਵਾਟਰ ਸਪਲਾਈ ਦੀ ਪ੍ਰੋਬਲਮ ਸੀਵਰੇਜ ਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਇਹ ਜਿਹੜੀਆਂ ਸਾਰੀਆਂ ਦਿੱਕਤਾਂ ਨੇ ਇਹ ਮਾਨਯੋਗ ਮੁੱਖ ਮੰਤਰੀ ਦੇ ਦਫ਼ਤਰ ਤੱਕ ਉਰੇ ਦੇ ਪ੍ਰਸ਼ਾਸਨ ਚਾਹੇ ਉਹ ਕਮੇਟੀ ਦੇ ਈਓ ਸਾਹਿਬਾਨ ਨੇ ਚਾਹੇ ਨਗਰ ਕੌਂਸਲ ਦੇ ਪ੍ਰਧਾਨ ਨੇ ਚਾਹੇ ਉਰੇ ਸੀਵਰੇਜ ਬੋਰਡ ਦੇ ਚੇਅਰਮੈਨ ਨੇ ਸੀਵਰੇਜ ਬੋਰਡ ਦੇ ਐਸ ਡੀਓ ਐਕਸ਼ਨ ਸਾਹਿਬ ਨੇ ਸਭ ਕੋਲ ਰਿਟਰਨ ਤੇ ਐਸ ਡੀਐਮ ਸਾਹਿਬ ਨੂੰ ਵੀ ਅਸੀਂ ਮੈਮੋਰੰਡਮ ਵੀ ਦਿੱਤਾ ਉਹਨਾਂ ਨੂੰ ਕੰਪਲੇਨ ਵੀ ਦਿੱਤੀ ਹੈ ਪਰ ਉਹਨਾਂ ਵੱਲੋਂ ਕੋਈ ਵੀ ਇਦਾਂ ਦਾ ਹੱਲ ਨਹੀਂ ਕੀਤਾ ਗਿਆ ਤਾਂ ਕਿ ਲੋਕਾਂ ਨੂੰ ਇਸ ਚੀਜ਼ ਤੋਂ ਰਾਹਤ ਮਿਲ ਸਕੇ ਐਸ ਸਮੇਂ ਅਸੀਂ ਬੋਰਡ ਨੰਬਰ 1 'ਚ ਖੜੇ ਹਾਂ ਪਿਛਲੇ ਦਿਨੀਆਂ ਅਸੀਂ ਵਕਵਾ ਕਵਾੜਾ ਵਿੱਚ ਜਾ ਕੇ ਲਾਈਵ ਵੀ ਹੋਈ ਸੀ ਇਸ ਸਮੇਂ ਵਾਰਡ ਨੰਬਰ 1 ਦੀ ਬਸੰਤ ਕਲੋਨੀ ਵਿੱਚ ਖੜੇ ਆ ਜਿੱਥੇ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਪਾਣੀ ਦੀ ਸਮੱਸਿਆ ਹੈ ਇਹ ਉਰੇ ਬਿਨਾ ਮੀਂਹ ਦੇ ਉੱਤੋਂ ਪਾਣੀ ਖੜਾ ਹੈ ਕੋਈ ਮੀਂਹ ਵਾਲਾ ਪਾਣੀ ਨਹੀਂ ਹੈ ਜਿਹਦੇ ਵਿੱਚ ਉਹਰੇ ਕੋਈ ਹੱਲ ਨਹੀਂ ਹੋ ਰਿਹਾ ਬੱਚਿਆਂ ਨੂੰ ਡੇਂਗੂ ਹੋ ਰਿਹਾ ਮਲੇਰੀਆ ਹੋ ਰਿਹਾ ਕਮੇਟੀ ਵੱਲੋਂ ਸੀਵਰੇਜ ਬੋਰਡ ਵੱਲੋਂ ਕਿਸੇ ਵੱਲੋਂ ਵੀ ਲੋਕਾਂ ਦੀ ਸਾਰ ਨਹੀਂ ਫੜੀ ਜਾ ਰਹੀ ਤੇ ਅਸੀਂ ਤੁਹਾਡੇ ਜ਼ਰੀਏ ਮੰਗ ਕਰਨਾ ਚਾਹੁੰਦੇ ਹਾਂ ਪਹਿਲਾਂ ਵੀ ਕਈ ਵਾਰ ਮੰਗ ਕਰ ਲਈ ਔਰ ਐਤ ਕੀ ਬੜੇ ਸਖਤ ਤੌਰ ਤੇ ਚਾਹੇ ਰਿਕੁਐਸਟ ਕਰ ਲੋ ਚਾਹੇ ਥ੍ਰੈਟ ਕਰ ਲੋ ਜਿਵੇਂ ਮਰਜੀ ਕਰ ਲੋ ਅਗਰ ਸਾਡੀਆਂ ਮੰਗਾ ਮਹੱਲੇ ਵਾਲਿਆਂ ਦੀਆਂ ਮੰਗਾ ਨਹੀਂ ਮੰਗੀਆਂ ਜਾਂਦੀਆਂ ਤਾਂ ਜਿਹੜਾ ਵੀ ਅਗਲਾ ਸਟੈਪ ਮਹੱਲੇ ਵਾਲੇ ਸਾਡੀ ਉਰੀ ਦੀਆਂ ਭੈਣਾਂ ਸਾਡੀਆਂ ਬੀਬੀਆਂ ਸਾਡੇ ਬਜ਼ੁਰਗ ਜੋ ਵੀ ਅਟੈਕ ਕਰਨਗੇ ਅਸੀਂ ਉਹ ਸਟੈਪ ਚੱਕਾਂਗੇ ਭਾਵੇਂ ਉਹ ਧਰਨੇ ਦਾ ਹੋਵੇ ਭਾਵੇਂ ਉਹ ਰੇਲ ਰੋਕੋ ਦਾ ਹੋਵੇ ਭਾਵੇਂ ਕੋਈ ਮਰਜੀ ਸਟੈਪ ਹੋਵੇ ਜਿਵੇਂ ਮਹੱਲਾ ਵਾਸੀ ਕਹਿਣਗੇ ਕਿਉਂਕਿ ਬੱਚੇ ਦੇਖ ਸਕਦੇ ਹੋ ਇਹ ਬੱਚਿਆਂ ਦੇ ਜੇ ਤੁਸੀਂ ਘਰ ਬੜੋਗੇ ਨਾ ਜੀ ਮੈਂ ਕੱਲੇ ਕੱਲੇ ਘਰ ਚ ਗਏ ਕਈਆਂ ਦੇ ਘਰਾਂ ਦੇ ਵਿੱਚ ਪਾਣੀ ਆਉਂਦਾ ਉਥੇ ਜਿਨ੍ਹਾਂ ਦੇ ਨਾਲ ਹੀ ਗੁਸਲਖਾਨੇ ਆ ਵਾਸ਼ਰੂਮਸ ਨੇ ਉਥੇ ਪਾਣੀ ਗੰਦਾ ਹੁੰਦਾ ਪੀਣ ਵਾਲਾ ਪਾਣੀ ਗੰਦਾ ਹੁੰਦਾ ਮਤਲਬ ਬੱਚਿਆਂ ਨੂੰ ਲੈ ਕੇ ਬਜ਼ੁਰਗਾਂ ਤੱਕ ਜਨਾਬ ਦਾ ਬੱਚੇ ਕੋਈ ਸਕੂਲ ਜਾ ਸਕਦਾ ਇੰਨੇ ਪਾਣੀ ਦੇ ਵਿੱਚ ਨਾ ਹੀ ਕੋਈ ਦੁੱਧ ਪਾਣਾ ਵੇ ਮਤਲਬ ਜਿਹੜੀਆਂ ਡੇਲੀ ਨੀਡਸ ਦੀਆਂ ਵਸਤੂਆਂ ਨੇ ਉਹ ਲੈ ਕੇ ਆਉਣ ਵੇਲੇ ਵੀ ਉਹ ਬੜੀ ਦਿੱਕਤ ਆਉਂਦੀ ਹੈ ਤੇ ਮਾਨਯੋਗ ਦਫਤਰ ਸੀਐਮ ਸਾਹਿਬ ਤੇ ਬੇਨਤੀ ਹੈ ਇਹ ਕੋਈ ਵਿਰੋਧੀ ਧਿਰ ਕਰਕੇ ਅਸੀਂ ਉਹ ਮੁੱਦਾ ਨਹੀਂ ਠਾਰੇ ਨਾ ਔਰ ਕੋਈ ਰਾਜਨੀਤੀ ਚਮਕਾਉਣਾ ਹੈ ਇਹ ਮੁੱਦਾ ਅਸਲ ਮੁੱਦਾ ਹੈ ਸ਼ਹਿਰ ਦੇ ਲੋਕਾਂ ਦਾ ਮੁੱਦਾ ਹੈ ਉਰੇ ਦੇ ਵਸਿੰਦੇ ਆ ਤਾਂ ਹੁੰਦੇ ਕਿਉਂਕਿ ਇਹ ਆਬਾਦੀ ਉਹਨਾਂ ਨੂੰ ਵੋਟਾਂ ਵੇਲੇ ਤਾਂ ਦਿਖਦੀ ਹੈ ਚਾਹੇ ਉਹ ਮਾਨ ਸਾਹਿਬ ਨੇ ਚਾਹੇ ਕੋਈ ਵੀ ਹੈ ਵੋਟਾਂ ਵੇਲੇ ਤਾਂ ਆ ਕੇ ਜੱਫੀਆਂ ਵੀ ਪਾਉਂਦੇ ਆ ਆ ਕੇ ਗੋਡੇ ਹੱਥ ਵੀ ਲਾਉਂਦੇ ਆ ਉਸ ਤੋਂ ਬਾਅਦ 5 ਸਾਲ ਮਗਰੋਂ ਨਹੀਂ ਆਉਂਦੇ ਇਹ ਤੁਸੀਂ ਲੋਕ ਤੁਸੀਂ ਇਹਨਾਂ ਦੀ ਬਾਈਟਸ ਚੋਂ ਤਾਂ ਲਹੋਗੇ ਤੁਹਾਨੂੰ ਆਪ ਦੱਸਣਗੇ ਵੀ ਉਰੇ ਕਿਹੜਾ ਉਹਨਾਂ ਕੋਲੇ ਆ ਕੇ ਗਿਆ ਔਰ ਇਹਦੀ ਕਦੇ ਸੁਣਵਾਈ ਨਹੀਂ ਲਈ ਤੁਸੀਂ ਇੱਕ ਸਮਾਜ ਸੇਵੀ ਤੋਂ ਇੱਕ ਸ਼ਹਿਰ ਦੇ ਬਾਗਬਾੜਾਂ ਦੇ ਵਿੱਚ ਗਏ ਹੋ ਕਿੱਦਾਂ ਦੇ ਹਾਲਾਤ ਲੱਗਦੇ ਨੇ ਤੁਹਾਨੂੰ ਹਾਲਾਤ ਬੜੇ ਮੰਦੇ ਆ ਜੀ ਹਾਲਾਤਾਂ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ ਇਹ ਤਾਂ ਡੁੱਬ ਮਰ ਕੇ ਜਿਹੜਾ ਪੋਲੀਟੀਕਲ ਸਿਸਟਮ ਹੈ ਉਹਨੂੰ ਡੁੱਬ ਮਰ ਜਾਣਾ ਚਾਹੀਦਾ ਇਦਾਂ ਦੇ ਹਾਲਾਤ ਦੇਖ ਕੇ ਕਿਉਂਕਿ ਇਹ ਜਿਹੜੀ ਸਿਟੀ ਹੈ ਇਹ ਸੀਐਮ ਸਿਟੀ ਹੈ ਔਰ ਸੀਐਮ ਸਿਟੀ ਜਿਹੜੇ ਵੀ ਪੁਰਾਣੇ ਸੀਐਮ ਹੋਏ ਨੇ ਪੁਰਾਣੇ ਮੁੱਖ ਮੰਤਰੀ ਸਾਹਿਬ ਹੋਏ ਐ ਉਹਨਾਂ ਦੇ ਆਪ ਦੇ ਹਲਕਿਆਂ ਜਾ ਕੇ ਦੇਖੋ ਪਤਾ ਲੱਗਦਾ ਵੀ ਸੀਐਮ ਸਾਹਿਬ ਦੀ ਹਲਕਾ ਹੈ ਔਰ ਐਸੇ ਸਮੇ ਧੂਰੀ ਦੇ ਵਿੱਚ ਜਿਹੜੇ ਮੂੰਹ ਬੋਲਦੀਆਂ ਤਸਵੀਰਾਂ ਨੇ ਉਹ ਤੁਸੀਂ ਆਪ ਦੇਖ ਸਕਦੇ ਹੋ ਚਾਹੇ ਉਹ ਜਨਤਾਨਗਰ ਦੀ ਗੱਲ ਹੈ ਚਾਹੇ ਓਰੇ ਅਹਿੰਮਤ ਪੂਰਾ ਹਾਲ ਹੈ ਜਿਹੜਾ ਹੈ ਉੱਥੇ ਪਾਣੀ ਦੀ ਸਪਲਾਈ ਦੀ ਗੱਲ ਹੈ ਚਾਹੇ ਉੱਥੇ ਸ਼ੇਰਪੁਰ ਰੋਡ ਤੇ ਘਰਾਂ ਦੇ ਵਿੱਚ ਆ ਪਡੋਲੀਆਂ ਦੇ ਵਿੱਚ ਪਾਣੀ ਜਿਹੜਾ ਅੰਦਰ ਵੱਧ ਰਿਹਾ ਘਰਾਂ ਨੂੰ ਖਰਾਬ ਕਰ ਰਿਹਾ ਚਾਹੇ ਵਾਰਡ ਨੰਬਰ 1 ਦੀ ਗੱਲ ਹੈ ਚਾਹੇ ਉਹ ਬਾਗੜੀਆਂ ਰੋਡ ਦੇ ਜਿਹੜੇ ਵਸਨੀਕ ਨੇ ਉਹਨਾਂ ਦੀ ਗੱਲ ਹਰ ਪਾਸਿਓਂ ਇਹਨਾਂ ਨੇ ਬੁਰਾ ਹਾਲ ਕਰ ਦਿੱਤਾ ਸਾਡੇ ਲੋਕਾਂ ਦਾ